ਦੋਸਤ ਕੋਲ 9 ਲੱਖ ਰੁਪਏ ਦੇਖ ਕੇ ਡੋਲ ਗਿਆ ਮਨ, ਦਿੱਤੀ ਅਜਿਹੀ ਮੌਤ ਕਿ ਦੇਖ ਕੇ ਹੋ ਜਾਣਗੇ ਰੌਂਗਟੇ ਖੜ੍ਹੇ। ਵੈਣ ਪਾਉਂਦੇ ਪਰਿਵਾਰ ਦਾ ਨਹੀਂ ਦੇਖਿਆ ਜਾਂਦਾ ਹਾਲ। ਫਾਜ਼ਿਲਕਾ ਦੇ ਬੱਲੂਆਣਾ ਦੇ ਇੱਕ ਡਰਾਈਵਰ ਨਾਲ ਅਜਿਹੀ ਅਣਹੋਣੀ ਘਟਨਾ ਵਾਪਰੀ ਹੈ, ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਤਾਂ 9 ਲੱਖ ਰੁਪਏ ਉਸ ਕੋਲ ਦੇਖ ਕੇ ਉਸ ਦੇ ਦੋਸਤ ਦਾ ਮਨ ਡੋਲ ਗਿਆ ਅਤੇ ਉਸ ਨੂੰ ਰੂਹ ਕੰਬਾਊ ਮੌਤ ਦਿੱਤੀ ਗਈ ਹੈ। ਤਾਂ ਮ੍ਰਿਤਕ ਡਰਾਈਵਰ ਦੀ ਪਹਿਚਾਣ ਪ੍ਰਵੀਨ ਕੁਮਾਰ ਵਜੋਂ ਹੋਈ ਹੈ, ਜਿਹੜਾ ਬੀਤੇ ਦਿਨੀ ਲੁਧਿਆਣਾ ਤੋਂ ਅਬੋਹਰ ਆ ਰਿਹਾ ਸੀ। ਤਾਂ ਇਸ ਦੌਰਾਨ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਅਤੇ ਉਸ ਦਾ ਸਾਥੀ 9 ਲੱਖ ਰੁਪਏ ਲੁੱਟ ਕੇ ਉਸ ਦੀ ਲਾਸ਼ ਨੂੰ ਇੱਕ ਖੱਡ ਵਿੱਚ ਸੁੱਟ ਕੇ ਅੱਗ ਲਾ ਕੇ ਫਰਾਰ ਹੋ ਗਿਆ। ਤਾਂ ਨਕੋਦਰ ਪੁਲਿਸ ਨੂੰ ਘਟਨਾ ਦੀ ਜਾਣਕਾਰੀ ਮਿਲਣ ਤੇ ਸੜੀ ਹੋਈ ਮ੍ਰਿਤਕ ਦੇਹ ਬਰਾਮਦ ਹੋਈ ਹੈ। ਉੱਥੇ ਹੀ ਆਜ਼ਾਦ ਸਿੰਘ ਨਾਂ ਦੇ ਇੱਕ ਵਿਅਕਤੀ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਆਜ਼ਾਦ ਸਿੰਘ ਅਤੇ ਮਰਨ ਵਾਲਾ ਪ੍ਰਵੀਨ ਕੁਮਾਰ ਦੋਵੇਂ ਹੀ ਬੱਲੂਆਣਾ ਦੇ ਰਹਿਣ ਵਾਲੇ ਸਨ। ਤਾਂ ਜਾਣਕਾਰੀ ਦਿੰਦੇ ਹੋਏ ਐਸਕੇ ਟਰੇਡਿੰਗ ਕੰਪਨੀ ਦੇ ਚੰਦਰਪਾਲ ਨੇ ਦੱਸਿਆ ਕਿ ਕੈਂਟਰ ਡਰਾਈਵਰ ਪ੍ਰਵੀਨ ਕੁਮਾਰ 9 ਫਰਵਰੀ ਨੂੰ ਕੈਂਟਰ ਉੱਤੇ ਫਲ ਲੱਦ ਕੇ ਲੁਧਿਆਣੇ ਗਿਆ ਸੀ ਅਤੇ 10 ਫਰਵਰੀ ਨੂੰ ਸ਼੍ਰੀ ਬਾਲਾ ਜੀ ਫਰੂਟ ਕੰਪਨੀ ਤੋਂ 9 ਲੱਖ ਰੁਪਏ ਦੀ ਨਕਦੀ ਲੈ ਕੇ ਪਰਤ ਰਿਹਾ ਸੀ। ਤਾਂ ਇਸ ਦੌਰਾਨ ਪ੍ਰਵੀਨ ਕੁਮਾਰ ਸਵੇਰੇ 8 ਵਜੇ ਦੇ ਕਰੀਬ ਫਗਵਾੜਾ ਤੋਂ ਇੱਕ ਲੋਡ ਕੀਤੇ ਕੈਂਟਰ ਨਾਲ ਅਬੋਹਰ ਲਈ ਰਵਾਨਾ ਹੋਇਆ, ਲੇਕਿਨ 9:45 ਉੱਤੇ ਉਸ ਦਾ ਮੋਬਾਇਲ ਫੋਨ ਬੰਦ ਹੋ ਗਿਆ। ਜਦੋਂ ਉਹਨਾਂ ਨੇ ਕੰਪਨੀ ਵਿੱਚ ਫੋਨ ਕੀਤਾ ਤਾਂ ਪਤਾ ਲੱਗਿਆ ਕਿ ਪ੍ਰਵੀਨ ਕੁਮਾਰ ਦਾ ਪੁਰਾਣਾ ਡਰਾਈਵਰ ਆਜ਼ਾਦ ਸਿੰਘ ਵੀ ਉਸ ਦੇ ਨਾਲ ਸੀ। ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਉਸ ਦੀ ਭਾਲ ਕੀਤੀ ਤਾਂ ਬਹਿਮੀਵਾਲਾ ਟੋਲ ਪਲਾਜ਼ਾ ਵਿੱਚ ਜਿਹੜੀ ਸੀਸੀਟੀਵੀ ਦੇਖੀ, ਉਸ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਤਾਂ ਪੁਰਾਣਾ ਡਰਾਈਵਰ ਆਜ਼ਾਦ ਸਿੰਘ ਇਕੱਲਾ ਹੀ ਕੈਂਟਰ ਚਲਾ ਰਿਹਾ ਸੀ ਅਤੇ ਪ੍ਰਵੀਨ ਕੁਮਾਰ ਕੈਂਟਰ ਵਿੱਚ ਮੌਜੂਦ ਨਹੀਂ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਭਾਲ ਕੀਤੀ ਜਾਂਦੀ ਹੈ। ਤਾਂ ਇਸ ਦੌਰਾਨ ਸੈਂਟਰਲ ਸਿਟੀ ਕਪੂਰਥਲਾ ਚੌਂਕ ਦੇ ਨੇੜੇ ਇੱਕ ਵਿਅਕਤੀ ਦੀ ਅੰਸ਼ਕ ਤੌਰ ਤੇ ਸੜੀ ਹੋਈ ਲਾਸ਼ ਮਿਲਦੀ ਹੈ, ਜਿਸ ਦੀ ਪਹਿਚਾਣ ਪ੍ਰਵੀਨ ਕੁਮਾਰ ਵਜੋਂ ਹੁੰਦੀ ਹੈ। ਤਾਂ ਇਸ ਤੋਂ ਬਾਅਦ ਪੁਲਿਸ ਵੱਲੋਂ ਕਤਲ ਦਾ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਨਾਲ ਹੀ 9 ਲੱਖ ਰੁਪਏ ਦੀ ਲੁੱਟ ਦਾ ਮਾਮਲਾ ਵੀ ਜਿਹੜਾ ਉਹ ਦਰਜ ਕੀਤਾ ਗਿਆ ਹੈ। ਆਈਪੀਸੀ ਦੀ ਧਾਰਾ 103, 238 ਅਤੇ 306 ਦੇ ਤਹਿਤ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਅਤੇ ਦੋਸ਼ੀ ਡਰਾਈਵਰ ਦੀ ਭਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਸਰ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਨਿਲ ਕੁਮਾਰ ਹੈ।
ਅਨਿਲ ਕੁਮਾਰ ਜੀ, ਕਿੰਦੀ ਡੈਥ ਹੋਈ ਹੈ, ਕੀ ਗੱਲਬਾਤ ਹੋਈ ਹੈ ਔਰ ਕੀ ਮੰਗ ਕਰਦੇ ਹੋ?
ਹਾਂਜੀ। ਮੇਰੇ ਭਰਾ ਦੀ ਡੈਥ ਹੋਈ ਹੈ, ਮਾਮੇ ਦਾ ਮੁੰਡਾ ਹੈਗਾ ਮੇਰਾ, ਅਤੇ ਉਹ ਇਹਨਾਂ ਦੇ ਬਾਊ ਜੀ ਦੇ ਕੰਮ ਕਰਦਾ ਸੀ, ਸੁਰਿੰਦਰ ਬਾਊ ਜੀ ਦੇ। ਅਤੇ 10 ਤਰੀਕ 9 ਤਰੀਕ ਨੂੰ ਗਿਆ ਭਰ ਕੇ ਸ਼ਾਮ ਨੂੰ, ਅਤੇ 10 ਵਜੇ ਜਿਹੜੀ ਉਹ ਆ ਰਿਹਾ ਸੀ ਵਾਪਸੀ, ਉੱਥੋਂ ਪੇਮੈਂਟ ਲੈ ਕੇ ਆ ਰਿਹਾ ਸੀ, 9 ਲੱਖ ਰੁਪਏ ਉਹਦੇ ਕੋਲ ਸੀ। ਅਤੇ ਜਾਂਦੇ ਬਾਕੀ ਜਿਹੜਾ ਉਹ ਆਜ਼ਾਦ ਮੁੰਡਾ ਦੱਸ ਰਹੇ ਹੈਗੇ ਉੱਥੋਂ ਬੱਲੂਆਣੇ ਦਾ, ਉਹਦੇ ਨਾਲ ਉਹ ਲੈ ਗਿਆ ਉਹਨੂੰ ਅਤੇ ਆਉਂਦੇ ਬਾਕੀ ਉਹਨੇ ਉਹਦੇ ਰਸਤੇ 'ਚ ਕੋਈ ਹਾਦਸਾ ਕਰਤਾ।
ਬਾਈ, ਤੁਹਾਡਾ
ਅਤੇ ਜਦੋਂ ਅਸੀਂ ਉਹਨੂੰ ਪੁੱਛਿਆ ਵੀ ਸਾਨੂੰ ਥੋੜ੍ਹਾ ਬਹੁਤ ਅੰਦਾਜ਼ਾ ਲੱਗਿਆ 2 ਕੁ ਵਜੇ 3 ਵਜੇ ਵੀ ਉਹਦਾ ਫੋਨ ਸੁੱਚ ਆਫ ਆ ਰਿਹਾ, ਵਾਰ ਵਾਰ ਟਰਾਈ ਕਰ ਰਹੇ ਸੀਗੇ ਅਸੀਂ।
ਫੋਨ ਕਿੰਦਾ ਵੱਜੀ ਜਾਂਦਾ?
ਅਤੇ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਫੋਨ ਲਾਇਆ ਵੀ ਸ਼ੱਕ ਗਿਆ ਉਹਦੇ ਆੜ੍ਹਤੀਆਂ ਨੂੰ, ਉਹਨਾਂ ਨੂੰ ਪੁੱਛਿਆ ਭਰਾ ਨੇ ਵੀ ਤੇਰੇ ਨਾਲ ਕੋਈ ਉਹਦੇ ਪ੍ਰਵੀਨ ਨਾਲ ਕੋਈ ਹੋਰ ਮੁੰਡਾ ਸੀਗਾ ਕਿ ਨਹੀਂ ਸੀਗਾ। ਉਹਨੇ ਕਿਹਾ ਵੀ ਹਾਂ, ਉਹਦੇ ਨਾਲ ਇੱਕ ਮੁੰਡਾ ਸੀਗਾ, ਅਮਲੀ ਜਿਹਾ ਸੀਗਾ। ਅਤੇ ਉਹਨੇ ਦੁਬਾਰੇ ਕਿਹਾ ਵੀ ਹਾਂ, ਮੈਂ ਤੈਨੂੰ ਫੋਟੋ ਭੇਜਦਾ, ਕਲੀਅਰ ਕੀਤਾ ਵੀ ਆਹੀ ਮੁੰਡਾ ਸੀਗਾ ਇਹਦੇ ਨਾਲ। ਫਿਰ ਉਹਨੂੰ ਫੋਨ ਲਾਇਆ, ਫਿਰ ਉਹ ਕਹਿੰਦਾ ਜੀ ਮੈਂ ਤਾਂ ਉਹਦੇ ਨਾਲ ਗਿਆ ਸੀਗਾ, ਪਰ ਰਸਤੇ 'ਚੋਂ ਹੀ ਜਿਹੜਾ ਵਾਪਸ ਆ ਗਿਆ, ਮਲੇਰਕੋਟਲਾ ਤੋਂ ਹੀ ਗਿਆ ਹੀ ਨਹੀਂ ਮੈਂ। ਦੂਜੀ ਮਾਰਿਆ ਤਾਂ ਦੇਖੋ ਜੀ ਹੁਣ ਕੁਛ ਨਹੀਂ ਕਹਿ ਸਕਦੇ ਇਹਦੇ ਬਾਰੇ।
ਉਹਨੂੰ ਮਾਰਿਆ ਕਿਵੇਂ ਗਿਆ ਉਹਨੇ? ਤੁਹਾਨੂੰ ਕਿਸ ਹਾਲਾਤ ਵਿੱਚ ਮਿਲੀ ਡੈਡ ਬੋਡੀ?
ਸਾਨੂੰ ਬੜੇ ਮਾੜੇ ਹਾਲਾਤ 'ਚ ਮਿਲੀ ਹੈ, ਖੇਤਾਂ ਦੇ ਰਸਤੇ 'ਚ ਜਿਹੜੀ ਡੈਥ ਬੋਡੀ ਜਿਹੜੀ ਮਿਲੀ ਹੈਗੀ, ਉਹਨੂੰ ਮਾਰ ਕੇ ਪਤਾ ਨਹੀਂ ਕਿਸ ਚੀਜ਼ ਨਾਲ ਮਾਰਿਆ, ਮਾਰ ਕੇ ਰਜਾਈ ਜਿਹੜੀ ਸੀਟਾਂ ਕੰਬਲ ਸੀਗੇ ਉਹਨੂੰ ਕਚਰੇ ਦੇ ਕੂੜੇ ਦੇ ਜਿਹੜੇ ਸਿੱਟ ਕੇ ਉਹਨੂੰ ਅੱਗ ਲਗਾਉਣ ਦੀ, ਮਤਲਬ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਪੂਰੇ ਨੇ, ਵੀ ਪਤਾ
ਜਿੰਦਾ ਜਲਾਇਆ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਹੀ ਨਹੀਂ ਲੱਗਾ। ਮੰਗ ਇਹੀ ਕਰਦੇ ਹਾਂ ਜੀ ਵੀ ਜਿਹੜੀ ਬਣਦੀ ਹੈ 302 ਦੀ ਜਿਹੜੀ ਧਾਰਾ ਉਹ ਤਾਂ ਲੱਗੀ ਲੱਗੀ ਹੈ, ਜਲਦੀ ਤੋਂ ਜਲਦੀ ਉਹਨਾਂ ਦੇ ਘਰ ਵਾਲੇ ਚੱਕੋ, ਜਿਹੜੇ ਵੀ ਉਹਨਾਂ ਕੋਈ ਹੈਗਾ ਜਲਦੀ ਜਲਦੀ ਕਾਰਵਾਈ।
ਕਾਰਵਾਈ ਕਰੋ ਜੀ।
ਕਾਰਵਾਈ ਸਖਤ ਤੋਂ ਸਖਤ ਸਜ਼ਾ ਮਿਲੇ।
ਜਿਹੜੇ ਇੱਥੇ ਗਏ ਸੀ ਅਸੀਂ ਇੱਥੇ ਅਬੋਹਰ ਸਦਰ ਸਿਟੀ 2 1 'ਚ, ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੋਈ ਸੁਣਾਈ ਨਹੀਂ।
ਹੋ ਸਕਦਾ ਉਹਨਾਂ ਦੇ ਵਜੋਂ ਮਾਰਿਆ ਗਏ ਹੋਏ, ਉਹਨਾਂ ਨੇ ਮਾੜਾ ਮੋਟਾ ਸਾਡਾ ਸਹਿਯੋਗ ਕੀਤਾ ਹੁੰਦਾ, ਹੋ ਸਕਦਾ ਸਾਡਾ ਮੁੰਡਾ ਜਿਹੜਾ ਉਹ ਬਚ ਜਾਣਾ ਸੀਗਾ। ਕੁਛ ਵੀ ਨਹੀਂ ਕੀਤਾ, ਕੁਛ 1% ਵੀ ਸਾਡਾ ਸਾਥ ਨਹੀਂ ਦਿੱਤਾ ਉਹਨਾਂ ਨੇ।
चिराया जी, क्या घटना हुई है? आपके पास लड़का काम करता था, क्या बात हुई है पूरे मामले की, क्या बताइए पूरी कहानी।
सर, ये बात ये है भी ये हमारा पिछले 5, 4, 5, 5.5 साल से मेरे पास है। नहायत ही शरीफ आदमी।
क्या नाम था लड़के, कहाँ का निवासी था?
इसका ड्राइवर का नाम था प्रवीण कुमार और सीतो गांव का रहने वाला था और 5, 5.5 साल से मेरे पास कैंटर चला रहा था। 2 साल पहले कनेक्टरी करी, इसके बाद इसने लाइसेंस हैवी बनवा लिया। फिर मेरे को बोला, भाई, मेरे को गाड़ी बना के दो। मैंने नई गाड़ी लेके दी इसको। भाई, 5, 5.5 साल से काम कर रहा था, लेकिन कुदरती जो मंदभागी घटना, इतनी मंदभागी घटना हुई है भाई, जितनी मंदभागी कह लो उतनी ही जब ज़्यादा से ज़्यादा मंदभागी घटना है। ये अकेला घर का चिराग था जो बुझ गया और ये नशेड़ियों की वजह से।
कहाँ पे गया था और क्या हुआ?
मतलब ये किन्नू लोड किया था 9 तारीख को शाम को और पहले अकेला ही जाता था। जो कनेक्टर उसका दूसरा था वो नहीं गया उस दिन और उसको बल्लूआने से एक लड़का आज़ाद है, उसको चढ़ा लिया इसने, लेकिन वो हमारे पास काम नहीं करता था। अब पता नहीं ये कैसे वो चढ़ गया उसके साथ। वहाँ से लुधियाने किन्नू उतार के वहाँ से कोई थोड़ा बहुत कैश था, वो 8-9 लाख रुपया था।
कैश कितना था जी?
वो हमारे खुद की दुकान है मेरी आड़त की, वहाँ से जो हमारा सारा काम वो ही होता है।
पहले भी चलो आता जाता रहता है, लेकिन वो उसने आती दफ़ा जो है ना, फगवाड़े से आती दफ़ा, मतलब फगवाड़े क्रेटें खाली डाली उसने, तो फगवाड़े के आती दफ़ा उसने पता नहीं क्या किया इसको, क्या नहीं, मतलब जिंदा ही जला दिया। मतलब बहुत ही इतना घिनौना काम किया है।
कहाँ पे इसकी डेड बॉडी मिली थी जी?
<clears throat> ये नकोदर और शाहकोट के बीच में।
सूचना कैसे मिली आपको, कैसे तालमेल हुआ?
मतलब हमें जब 10 बजे इसका 10 तारीख को 10 बजे मोबाइल स्विच ऑफ हो गया। 12 बजे तक वेट किया हमने, फिर 2 बजे तक वेट किया, फिर हमने पीछे इनोवा अपनी गाड़ी भेज के, हमारा ब्रदर है हमारे और ये सुधीर जी है, ये भी साथ में गए और पीछे वो सारी छानबीन करके आए, भाई कहीं मिला नहीं। लेकिन टोल टैक्स पे इन्होंने जब टोल पे चेक कराया तो वो आज़ाद जो लड़का है बल्लूआना कॉलोनी का, जिसने ये कांड किया है, उसकी फ़ोटो आ गई उसमें। फिर हमें पता चला भी ये तो प्रवीण को कुछ हो गया है। फिर हमने नकोदर चौकी में, थाने में, सब 4-5 थानों में वहाँ
अब तक पुलिस ने क्या कार्रवाई करी है जी?
<clears throat> अभी तक यहाँ की पुलिस ने तो हमारी कोई सपोर्ट नहीं करी, कोई सुनवाई नहीं करी है।
सुनवाई नहीं की सर।
और वहाँ की जो नकोदर की पुलिस है वो आई हुई है, बोर में है, उनके घर भी गई है, रेड भी डाली है, लेकिन उन्होंने सब मेरे हिसाब से कर लिया है और 1 घंटे 2 घंटे में वो अरेस्ट हो जाएगा, मिल जाएगा।
ਠੀਕ ਹੈ ਜੀ। ਬਜ਼ੁਰਗ ਜੀ, ਪਿੰਡ 'ਚ ਕੀ ਗੱਲ ਕੀ ਹੋਈ ਹੈ? ਅੱਜ ਇੱਕ ਜਵਾਨ ਮੁੰਡੇ ਦੀ ਮੌਤ ਹੋਈ ਹੈ, ਕੀ ਕਾਰਨ ਕੀ ਰਿਹਾ?
ਇਹ ਤਾਂ ਜੀ ਇਹਦਾ ਪਤਾ ਹੀ ਨਹੀਂ ਲੱਗਿਆ ਕਿਵੇਂ ਹੋਇਆ, ਕਿਵੇਂ। ਬੋਡੀ ਹੈ ਜਿਹੜੀ ਬਹੁਤ ਬੁਰੀ ਹਾਲਤ ਹੋ ਰਿਹਾ ਤੇ ਕੁੱਤਿਆਂ ਨੇ ਵੀ ਨੋਚਤਾ ਇਹਨੂੰ, ਤੇ ਜਿਹਨੇ ਮਾਰਿਆ ਉਹਨੇ ਬੁਰੀ ਤਰ੍ਹਾਂ ਮਾਰਿਆ। ਇਹਦਾ ਨਿਆਂ ਹੋਣਾ ਚਾਹੀਦਾ, ਉਹਨੂੰ ਫਾਂਸੀ ਹੋਣੀ ਚਾਹੀਦੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਜਿਹਨੇ ਕਤਲ ਕੀਤਾ ਹੈ, ਉਹਨੂੰ ਫਾਂਸੀ ਹੋਣੀ ਚਾਹੀਦੀ ਹੈ।
ਸਖਤ ਤੋਂ ਸਖਤ।